ਹਾਏ ਰੱਬਾ, ਅੱਜ ਮੇਰਾ ਬਰਥਡੇ ਆ। ਆ ਵੇਖਾਂ ਤੇ ਸਹੀ ਆ ਨਲਾਇਕ ਜੇ ਬੱਚੇ ਕੀ ਲੈ ਕੇ ਆਂਦੇ ਆ। ਵੈਸੇ ਤਾਂ ਮੈਨੂੰ ਇਹਨਾਂ ਤੋਂ ਕੋਈ ਉਮੀਦ ਨਹੀਂ ਹੈਗੀ ਕੁਛ ਲੈ ਕੇ ਵੀ ਆਣਗੇ, ਉਲਟਾ ਮੈਨੂੰ ਹੀ ਇਹਨਾਂ ਨੂੰ ਖਵਾਉਣਾ ਪੈਂਦਾ ਵਾ। ਅਮ, ਪਤਾ ਨਹੀਂ ਕੀ ਲੈ ਕੇ ਆਂਦੇ, ਵੇਖਾਂ ਤੇ ਸਹੀ। ਆ ਮੰਨਤ ਤੁਰੀ ਆਂਦੀ। ਆ ਜਾ, ਆ ਜਾ ਬੇਟਾ, ਆ ਜਾ।
ਮੇਘਨਾ ma'am.
ਆ ਜਾ, ਆ ਜਾ, ਆ ਜਾ।
Ma'am, happy birthday.
ਅੱਛਾ, ਹਾਂ, ਕੀ ਹੈ ਬੇਟਾ?
ਹੈਡਫੋਨ।
ਹੈੱਡਫੋਨ? ਇਹ ਤੇ ਏਅਰਫੋਨ ਲੱਗਣ ਦੇ ਆ।
ਜੋ ਵੀ ਆ।
ਅੱਛਾ, ਆ ਲਿਆਂਦੇ ਆ ਜੇ ਪੀ ਟੀ ਕੀ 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 ਕਿਹੜੀ ਕੰਪਨੀ ਦੇ ਆ? ਅੱਛਾ, ਡੁਪਲੀਕੇਟ ਹੋਣੇ ਆ।
ਨਹੀਂ ਮੈਮ, ਤੁਹਾਨੂੰ ਸਰ ਜੇਗਾ।
ਮੇਰਾ ਸਰ ਜੂਗਾ। ਚੱਲ ਕੋਈ ਨਹੀਂ ਪੁੱਤ, ਇਸ ਵਾਰ ਮੈਂ ਰੱਖ ਲੈਣੀ, ਅਗਲੀ ਵਾਰੀ ਮੰਮੀ ਨੂੰ ਕਹੀਂ ਕੋਈ ਬੋਟ ਬੂਟ ਤੇ ਭੇਜ ਦਵੇ। ਠੀਕ ਆ, ਚੱਲ ਬਹਿ ਜਾ। ਕਾਪੀਆਂ ਨਹੀਂ ਲੈ ਕੇ ਆਈ? ਚੱਲ ਬਹਿ ਜਾ, ਪੜ੍ਹਾਉਣੀ ਆ ਤੈਨੂੰ ਮੈਂ। ਦੱਸ, ਅੱਜ ਮੇਰਾ ਬਰਥਡੇ, ਪੇਰੈਂਟਸ ਨੇ ਭੇਜਿਆ ਕਿ ਡੁਪਲੀਕੇਟ ਏਅਰਫੋਨ। ਕਾਸ਼ਵੀ,
ਮੈਂ ਤਾਂ ਮੈਮ।
ਕਾਸ਼ਵੀ, ਆ ਜਾ, ਆ ਜਾ ਬੇਟਾ। ਪਤਾ ਨਹੀਂ ਇਹ ਕੀ ਲੈ।
Happy birthday ma'am.
ਹਾਏ ਮੈਂ ਮਰ ਜਾ।
Oh my god.
ਨੀ ਆ ਏਡਾ ਸੋਹਣਾ ਕੀ ਹੈਗਾ ਵਾ ਇਹ? ਹੈਗਾ ਕੀ ਆ?
Alexa.
Alexa? ਉਹ ਕੀ ਹੁੰਦਾ?
Alexa.
Alexa? ਅੱਛਾ ਪੁੱਤ, ਇਹਦਾ ਕੀ ਕੰਮ ਆ?
मैम, ये ना स्पीकर है, आप इसमें ना फोन में कनेक्ट करते हैं ना, इस तरह ना चला सकते हो, फोन में कनेक्ट करते हैं।
ਅੱਛਾ, ਫੋਨ 'ਚ ਕਨੈਕਟ ਕਰਨਾ ਪੈਂਦਾ। ਇਹ 'ਚ ਤਾਂ ਫਿਰ ਆਵਾਜ਼ ਆਉਂਦੀ ਹੋਣੀ ਹੈ ਨਾ, ਬੂਮ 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 ਦੀ ਆਵਾਜ਼ ਆਉਂਦੀ ਆ।
अच्छा, ਬੋਮ ਬੋਮ।
ਲੈ ਪੁੱਤ, ਗਾਣੇ ਵੀ ਸੁਣਾਉਂਦੀ ਆ?
ਮੈਂ ਗਾਣੇ ਸੁਣਾਉਂਦੀ ਆ। ਆਹੋ।
ਇਹ 'ਚ ਕੋਈ ਬੀਬੀ ਬੈਠੀ ਆ?
ਨਹੀਂ, ਆ ਗਾਣੇ ਸੁਣਾਉਂਦੀ ਆ।
ਅੱਛਾ, ਹਾਂ ਤੇ ਬੜਾ ਵਧੀਆ ਤੂੰ ਗਿਫਟ ਲੈ ਕੇ ਆਈ ਮੇਰੇ ਵਾਸਤੇ।
ਮੈਂ ਮੰਮੀ ਪਾਪਾ ਨੇ ਬੋਲਿਆ ਸੀ ਅ- ਅੱਜ ਤੇਰੀ ਮੰਮੀ, ਅੱਜ ਤੇਰੀ ਟੀਚਰ ਦਾ ਬਰਥਡੇ ਸੀ, ਆ ਆ ਲੈ ਜਾ।
ਲੈ ਪੁੱਤ, ਤੇਰੀ ਮੰਮੀ ਪਾਪਾ ਤੇ ਬੜੇ ਹੀ ਸਿਆਣੇ ਆ ਜਿਹੜਾ ਇੰਨਾ ਸੋਹਣਾ ਗਿਫਟ ਭੇਜਿਆ। ਆ ਵੇਖੋ ਬੱਚੋ, ਇਹਨੂੰ ਕਹਿੰਦੇ ਆ ਗਿਫਟ। ਆ ਕੀ ਆ, ਏਅਰਫੋਨ ਲੈ ਆਈ। ਚੱਲ ਬਹਿ ਜਾ ਮੇਰਾ ਪੁੱਤ, ਰੁਕ ਜਾ, ਰੁਕ ਜਾ। ਆ ਖਾ ਸੋਨ ਪਾਪੜੀ ਤੇਰੇ ਵਾਸਤੇ। ਆ ਲੈ, ਆ ਖਾ, ਖਾ ਲਾ ਮੇਰਾ ਪੁੱਤ, ਸਵਾਦ ਹੈ ਨਾ?
ਅ ਮੈਡਮ ਜੀ, ਤੁਸੀਂ ਇੰਨੀ ਸੋਨ ਪਾਪੜੀ ਖਵਾਈ, ਮੈਨੂੰ ਕਿਉਂ ਨਹੀਂ ਖਵਾਈ?
बात तो सही है। <laughs> दौड़ना तो।
ਪੁੱਤਰ, ਉਹ ਗਿਫਟ ਵੀ ਕਿੱਡਾ ਸੋਹਣਾ ਲੈ ਕੇ ਆਈ ਆ, ਤੇਰੇ ਵਾਂਗੂ ਥੋੜਾ ਨਕਲੀ ਏਅਰਫੋਨ ਲੈ ਆਈ। ਆਪਣੇ ਪਾਪਾ ਨੂੰ ਕਹੀਂ ਅਗਲੀ ਵਾਰੀ ਕੁਝ ਵਧੀਆ ਭੇਜ ਦੇਣ, ਠੀਕ ਹੈ ਨਾ? ਆਈ ਵੱਡੀ ਕੇਸ਼ਵ ਨਹੀਂ ਆਇਆ ਹਜੇ ਤੱਕ।
ਮੈਂ ਕਿਹਾ ਮੈਂ
ਆ ਜਾ, ਆ ਜਾ ਕੇਸ਼।
ਮੈਂ ਮੈਂ ਤੁਹਾਡੇ ਵਾਸਤੇ ਸਭ ਤੋਂ ਵਧੀਆ ਗਿਫਟ ਲੈ ਕੇ ਆਇਆ।
ਸੱਚੀ? ਇਹਨਾਂ ਦੋਵਾਂ ਤੋਂ ਵੀ ਵਧੀਆ?
ਹੋਰ।
ਸੱਚ ਕਹਿੰਦੇ ਆ?
ਹੂੰ, ਤੁਹਾਡੀ ਸਿਹਤ ਵਾਸਤੇ ਬੜਾ ਵਧੀਆ।
ਸਿਹਤ ਵਾਸਤੇ? ਕਿਤੇ ਮੇਰੇ ਵਾਸਤੇ ਜਿਮ ਦਾ ਤੇ ਨਹੀਂ ਕੋਈ ਲੈ ਆ?
ਚਲੋ ਹੁਣ ਇੰਨਾ ਸੋਚਣਾ, ਮੈਂ ਤੁਹਾਨੂੰ ਦੇ ਹੀ ਦਿੰਦਾ।
ਹਾਂ ਹਾਂ, ਦੇ।
Happy birthday. ਉਹ ਮੈਂ ਕਿਹਾ ਤੁਸੀਂ ਡਿੱਗਦੇ ਬੜੇ ਹੋ ਨਾ, ਤੇ ਜਦੋਂ ਡਿੱਗੋਗੇ ਨਾ ਲਾ ਲਿਓ। ਵਧੀਆ ਨਾ?
ਬੈਂਡੇਡ?
ਹਾਂਜੀ। ਉਹ ਕੀ ਆ, ਵਧੀਆ ਨੀ?
ਵਧੀਆ ਵਧੀਆ, ਚੱਲ ਜਾ ਬਹਿ ਪੜ। ਅੱਜ ਜੇ ਤੂੰ ਅਹ, ਕੀਤਾ ਨਾ, ਜੇ ਨ- ਚੰਗੇ ਨੰਬਰ ਨਹੀਂ ਆਏ, ਫੇਰ ਵੇਖ ਲਈ ਤੇਰੇ ਕੰਮ ਦੇ ਉੱਤੇ ਪੈਂਦੀ। ਦਫਾ ਜਾ ਤੂੰ। ਦੱਸ ਦੱਸੋ, ਬੈਂਡਡ ਕੋਈ ਦੇਣ ਵਾਲੀ ਚੀਜ਼ ਆ? ਪੰਜ ਰੁਪਏ ਦੀ ਬੈਂਡਡ ਲਿਆ ਕੇ ਮੇਰੇ ਮੱਥੇ ਮਾਰੀ। ਕੀ ਬਰਥਡੇ, ਕੀ ਬੁੱਢੇ।